ਅਸੀਂ ਧੋ ਕੇ ਕਟਿੰਗ ਕਰ ਲਏ ਆ ਛੋਟੇ ਛੋਟੇ ਪੀਸ ਐਵੇਂ ਸ਼ਿਮਲਾ ਮਿਰਚ ਦੇ, ਤੇ ਪਿਆਜ਼ ਵੀ ਅਸੀਂ ਕੱਟ ਕੇ ਧੋ ਕੇ ਐਵੇਂ ਕੱਟ ਲਏ ਆ ਗੋਲ ਗੋਲ ਜਿਹੇ। ਧਰਤੀ ਤੇ ਅਸੀਂ ਕੜਾਹੀ 'ਚ ਤੇਲ ਪਾ ਕੇ ਤੇਲ ਸਾਡਾ ਹੋਣ ਲੱਗ ਗਿਆ। ਪਿਆਜ਼ਾਂ ਤੇ ਸ਼ਿਮਲਾ ਮਿਰਚ ਨੂੰ ਅਸੀਂ 5 ਮਿੰਟ ਲਈ ਫਰਾਈ ਕਰਾਂਗੇ। ਸ਼ਿਮਲਾ ਮਿਰਚ ਫਰਾਈ ਹੋ ਗਈ ਆ, ਹੁਣ ਅਸੀਂ ਇਹਨੂੰ ਕੱਢ ਲਾਂਗੇ। ਇਹਨੂੰ ਜ਼ਿਆਦਾ ਨਹੀਂ ਪਕਾਉਣਾ ਹੈਗਾ, ਥੋੜ੍ਹਾ ਪਕਾਉਣਾ ਹੈ, ਕਿਉਂਕਿ ਫਿਰ ਜਦੋਂ ਆਪਾਂ ਨੇ ਦੁਬਾਰਾ ਸਬਜ਼ੀ 'ਚ ਪਕਾਉਣੀ ਹੈ, ਫਿਰ ਇਹਦੇ ਕਰਕੇ। ਇਹਨੂੰ ਜੀਰਾ ਪਾ ਕੇ ਅਸੀਂ ਦੋ ਅਸੀਂ ਪਿਆਜ਼ ਲਏ ਆ, ਤੁਸੀਂ ਕੱਟ ਕੇ ਤੇ ਚੋਪਰ ਕਰਕੇ ਜਿਵੇਂ ਪਾ ਸਕਦੇ ਹੋ। ਲਸਣ ਤੇ ਅਦਰਕ ਦੇ ਪੇਸਟ ਦਾ ਚਮਚ ਪਾਵਾਂਗੇ। ਦੋ ਟਮਾਟਰ ਕੱਟ ਲਏ ਅਸੀਂ ਬਰੀਕ ਬਰੀਕ, ਉਹ ਪਾਵਾਂਗੇ। 1 ਚਮਚ ਹਰੀ ਮਿਰਚ ਦਾ ਪੇਸਟ ਪਾਵਾਂਗੇ, ਚਮਚ ਹਲਦੀ, ਗਰਮ ਮਸਾਲਾ, ਨਮਕ ਸਵਾਦ ਅਨੁਸਾਰ, ਚਮਚ ਲਾਲ ਮਿਰਚ, ਚਮਚ ਕਾਲੀ ਮਿਰਚ, ਇੱਕ ਚੁਟਕੀ ਕਸੂਰੀ ਮੇਥੀ। ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਸਾਡੇ ਸਾਰੇ ਟਮਾਟਰ ਮਸਾਲੇ ਆ ਰੋਸਟ ਹੋ ਜਾਣ। ਸਾਡਾ ਮਸਾਲਾ ਹੋ ਗਿਆ ਹੈ। ਇਸ 'ਚ ਅੱਧੀ ਕੌਲੀ ਦਹੀਂ ਦੀ ਪਾਵਾਂਗੇ, ਦਹੀਂ ਫੇਂਟ ਕੇ ਪਾਵਾਂਗੇ ਤੇ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਹਿਲਾਵਾਂਗੇ, ਪੂਰਾ ਰਿੱਝਣ ਦੇਣਾ ਹੈ ਦਹੀਂ। ਜਦ ਤੱਕ ਰਿੱਝਦਾ ਨਹੀਂ ਹੈ, ਦਹੀਂ ਨੂੰ ਹਿਲਾਈ ਜਾਣਾ ਹੈ ਜਿਹੜਾ ਪਾਇਆ ਹੋਇਆ ਆਪਾਂ। ਇਹ ਦੇਖੋ, ਦਹੀਂ ਹੁਣ ਸਾਡਾ ਰਿੱਝ ਗਿਆ, ਬਿਲਕੁਲ ਨਹੀਂ ਸੁੱਕਿਆ ਹੈਗਾ। ਤੇ ਹੁਣ ਅਸੀਂ ਸ਼ਿਮਲਾ ਮਿਰਚ ਤੇ ਪਿਆਜ਼ ਰੋਸਟ ਕਰੇ ਹੋਏ ਪਾਵਾਂਗੇ। ਜੇ ਤੁਸੀਂ ਇਸ ਨੂੰ ਗ੍ਰੇਵੀ ਵੀ ਲਾਉਣਾ ਚਾਹੁੰਦੇ ਆ ਤਾਂ ਇਸ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਵੀ ਰਿਝਾ ਸਕਦੇ ਹੋ। 2 ਚਮਚ ਅਸੀਂ ਮਲਾਈ ਪਾਵਾਂਗੇ ਫੈਂਟੀ ਹੋਈ ਤੇ ਹੁਣ ਇਸ ਨੂੰ ਅਸੀਂ ਮੀਡੀਅਮ ਫਲੇਮ ਤੇ ਪਕਾਵਾਂਗੇ। 5 ਮਿੰਟ ਹੋ ਗਏ, ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਸਾਡੀ ਸ਼ਿਮਲਾ ਮਿਰਚ ਤੇ ਪਿਆਜ਼ ਦੀ ਸਬਜ਼ੀ ਬਣ ਕੇ ਤਿਆਰ ਹੈ ਰੈਸਟੋਰੈਂਟ ਦੀ ਤਰ੍ਹਾਂ। Thank you ਤੁਹਾਡਾ ਸਾਰਿਆਂ ਦਾ, ਸਾਨੂੰ ਸਬਸਕ੍ਰਾਈਬ ਕਰੋ।